ਨੇ ਆਪੇ ਕੁੜੀ ਲੱਭ ਲਾ, ਮੈਂ ਦੱਸ ਕੀ ਲੱਭਾਂ ਆਪੇ ਹੁਣ।
ਵਧੀਆ ਤੇ ਤੈਨੂੰ ਦਿੱਤੀ ਖੋਲ, ਇਹ ਤਾਂ ਹਰ ਇੱਕ ਨੂੰ ਥੋੜਾ ਮਿਲਦੀ ਫਿਰ।
ਆਪੇ ਲੱਭੋਗਾ, ਮੈਂ ਇੰਨਾ ਵਿਹਲਾ ਵਾਂ 10 ਕੁੜੀਆਂ ਲੱਭਣ ਨੂੰ ਤੁਹਾਡੇ ਲਈ।
ਭਰਾਵਾ, ਸਾਡੀ ਪਸੰਦ ਆਉਣੀ ਆ।
ਲਓ ਜੀ, ਘਿਓ
ਸਾਡੇ ਲਈ ਥੋੜਾ ਲੱਭਣੀ ਆ।
ਮੇਰਾ 35 ਸਾਲ ਦਾ।
ਕਿੰਨਾ ਪੁਰਾਣਾ? 35 ਸਾਲ ਹੋ ਗਏ ਅੰਕਲ ਨੂੰ ਇੱਥੇ ਬਿਸਕੁਟ ਬਣਾਉਂਦੇ ਨੂੰ ਨਾ।
35 ਸਾਲ ਚੱਲੇ ਆ ਨਾਲ ਤੁਹਾਡੇ ਨੂਰਪੁਰ ਵਿੱਚ ਜਾਂਦੇ ਨੇ 40 ਸਾਲ।
ਹਾਂ, ਮੈਨੂੰ ਪਤਾ ਅੰਕਲ ਆ ਪਾਇਆ ਵਾ ਕਿੱਧਰ ਲਫਾਫੇ ਚੱਕ ਲੈ, ਲੰਗਰ ਲੈਣ ਨਹੀਂ ਆਣਾਗਾ।
ਲੰਗਰ ਦੀ ਬਿਸਕੁਟ ਬਣਾਉਣ ਜਾਣਾ।
ਆ ਬਹੁਤ ਘਰ ਦੇ ਡਿਮਾਂਡ ਸੀ ਬਿਸਕੁਟ ਕਢਾਉਣੇ, ਬਿਸਕੁਟ ਕਢਾਉਣੇ।
ਮੈਂ ਕਹਿਣਾ ਚਾਹੁੰਦੀ ਆ ਵੀ ਆਪਣੇ ਘਰ ਦੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ। ਸਿਹਤ ਲਈ ਬਹੁਤ ਵਧੀਆ ਸਿਹਤ ਲਈ।
ਤੁਸੀਂ ਤਾਂ ਘਰ ਦੀ ਚੀਜ਼ ਖਾਂਦੇ ਨਹੀਂ, ਤੁਹਾਡੀ ਸਿਹਤ ਤਾਂ ਹੀ ਵਧੀਆ ਵਾ ਤੇ ਤੁਸੀਂ ਤਾਂ ਘਰ ਦੀ ਚੀਜ਼ ਖਾਂਦੇ ਨਹੀਂ।
ਹਾਂ, ਅਸੀਂ ਘਰ ਦੀ ਬਣਾ ਕੇ ਖਾਂਦੇ। ਠੀਕ ਠਾਕ।
ਕੋਈ ਵਿਆਹ ਵੀ ਕਰੋ ਕਰਨਾ, ਕਰੋ ਲੱਭ ਕੇ ਲਿਆਉਣੀ ਆ।
ਵਿਆਹ ਵੀ ਕਰ ਦਿੰਦੇ ਆ ਬਸ, ਲੱਭ ਲਿਆਉਂਦੇ ਆ ਬਸ ਹੁਣ ਤੇ ਤੇਰੀ ਵਾਰੀ।
ਉਹ ਉਮਰ ਹੋ ਗਈ ਮੇਰੀ ਹੁਣ ਹੈ।
ਨਹੀਂ, ਲੱਭਾਂਗੇ ਲੱਭਾਂਗੇ, ਆਪੇ ਹੀ ਲੱਭ ਲਾ, ਮੈਂ ਤਾਂ ਨਹੀਂ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਹੋਪਫੁਲੀ ਸਾਰੇ ਤੁਸੀਂ ਠੀਕ ਹੋਵੋਗੇ ਤੇ ਘੈਂਟ ਹੋਵੋਗੇ, ਘਰੇ ਬੈਠੇ ਇੰਜੋਏ ਕਰ ਰਹੇ ਹੋਵੋਗੇ, ਕੋਈ ਕੰਮਾਂ ਕਾਰਾਂ ਇੰਜੋਏ ਕਰ ਰਹੇ ਹੋਵੋਗੇ। ਜਿਵੇਂ ਬੇਬੇ ਸਾਡੀ ਇੱਥੇ ਇੰਜੋਏ ਕਰੀ ਜਾਂਦੀ, ਘਰੇ ਨਜ਼ਾਰੇ ਲੈ ਰਹੀ ਆ, ਘਰੇ ਇੱਧਰ ਚਲ ਗਈ, ਘਰੇ ਉੱਧਰ ਚਲ ਗਈ, CID ਲੈ ਆਂਦੀ ਸਾਰਿਆਂ ਦੀ। ਵੀ ਲੈਣੀ ਨਵੀਂ CID ਬੇਬੇ ਅੱਜ
ਲਿਆਂਦੀ ਸੀ ਅੱਜ ਕਾਹਦੀ ਲਿਆਉਣੀ ਪਤਾ।
ਹੈ। ਤੇ ਲਓ ਜੀ, ਅੱਜ ਦਾ ਵਲੌਗ ਆਪਣਾ ਇਹ ਆ, ਘਰ ਦੇ ਦੀ ਡਿਮਾਂਡ ਸੀ, ਬਹੁਤ ਟਾਈਮ ਦਾ ਰੌਲਾ ਪਾਇਆ ਵਾ, ਕਿੱਧਰ ਲਫਾਫੇ ਚੱਕ ਲੈ, ਲੰਗਰ ਲੈਣ ਨਹੀਂ ਆਣਾਗਾ।
ਲੰਗਰ ਦੀ ਬਿਸਕੁਟ ਬਣਾਉਣ ਜਾਣਾ।
ਆ ਬਹੁਤ ਘਰ ਦੇ ਡਿਮਾਂਡ ਸੀ ਬਿਸਕੁਟ ਕਢਾਉਣੇ, ਬਿਸਕੁਟ ਕਢਾਉਣੇ। ਸੋ ਹੁਣ ਆਪਾਂ ਚੱਲੇ ਆ ਬਿਸਕੁਟ ਕਢਾਉਣ ਸ਼ਹਿਰੋਂ।
ਸਭ ਤੋਂ ਜ਼ਿਆਦਾ ਤਾਂ ਤੂੰ ਹੀ ਖਾਣੇ ਆ।
ਦੇਸੀ ਘਿਓ ਦੇ ਕਢਾਵਾਂਗੇ ਬਿਸਕੁਟ ਤੇ ਖਾਵਾਂਗੇ, ਲਵਾਂਗੇ ਨਜ਼ਾਰੇ।
ਤੈਨੂੰ ਦਾ ਦੇਸੀ ਨਹੀਂ, ਤੈਨੂੰ ਡਾਲਡੇ ਤੇ ਅਸੀਂ ਦੇ ਦੇਸੀ।
ਲੈ ਮੈਂ ਦੇਸੀ ਵਾਲੇ ਖਾਊਂ, ਤੁਸੀਂ ਡਾਲਡੇ ਵਾਲੇ ਖਾਓ, ਫਿਰ ਇਹ ਥੋੜਾ ਗੱਲਾਂ ਵਾ। If you don't want to have some time, thank you so much, love you truck ਭਰ ਕੇ। ਤੇ ਲਓ ਮਿੱਤਰੋ, ਆਪਾਂ ਚੱਲੇ ਧਰਮਕੋਟ ਸ਼ਹਿਰ, ਜੋ ਕਿ ਬਿਸਕੁਟ ਕਢਾਉਣੇ ਆ। ਬਹੁਤ ਟਾਈਮ ਤੋਂ ਘਰੇ ਰੌਲਾ ਪੈ ਰਿਹਾ, ਬਿਸਕੁਟ ਕਢਾਉਣੇ ਆ, ਜੋ ਕਿ ਘਰੇ ਆਉਂਦਾ ਰਿਸ਼ਤੇਦਾਰ ਆਉਂਦਾ, ਬਾਹਰੋਂ ਬਿਸਕੁਟ ਲੈ ਕੇ ਆਉਣੇ ਪੈਂਦੇ, ਜਾ ਕੇ ਖਵਾਉਣਾ ਪੈਂਦਾ, ਤੁਹਾਨੂੰ ਪਤਾ ਰਿਸ਼ਤੇਦਾਰਾਂ ਨੂੰ, ਤੇ ਨਾ ਖਾਵੇ ਅਗਲੇ ਗੁੱਸਾ ਕਰ ਜਾਂਦੇ ਆ।
ਉਹ ਸਹੀ ਨਹੀਂ ਹੁੰਦੇ, ਉਹ ਬਿਸਕੁਟ ਸਹੀ ਨਹੀਂ ਹੁੰਦੇ।
ਤੇ ਉਹ ਬਿਸਕੁਟ ਸਹੀ ਨਹੀਂ ਹੁੰਦੇ, ਸੋ ਆਪਾਂ ਵਧੀਆ ਬਿਸਕੁਟ ਖਵਾਇਆ ਕਰ ਦੇਸੀ ਘਿਓ ਵਾਲੇ ਖੁਸ਼ ਕਰਕੇ।
ਹਾਂ, ਦੇਸੀ ਘਿਓ ਦੇ ਡਿਜ਼ਾਈਨ ਵਾਲੇ। ਮੰਮੀ ਇੱਥੇ ਆ।
ਕਿਵੇਂ?
ਬਾਜ਼ਾਰ ਦੀ ਚੀਜ਼ ਨਹੀਂ ਖਾਣੀ ਚਾਹੀਦੀ ਪਰ
ਲਓ ਜੀ, ਗੁਰਮੀਤ ਕੌਰ ਕਹਿੰਦੇ ਬਾਜ਼ਾਰ 'ਚ ਹੀ ਨਹੀਂ। ਲਓ ਮਿੱਤਰੋ, ਕਰਾਂਗੇ ਆਪਾਂ ਆਟਾ ਪੈਕ। ਤੇ ਆਓ ਚੱਕ ਪਾ ਲਿਆ ਲਿਫਾਫੇ 'ਚ ਆਟਾ।
ਦੱਸਦੀ ਕਿੰਨੇ ਖਾਣੇ ਆ?
ਤੁਸੀਂ ਖਾਣੇ, ਮੇਰਾ ਨਾਂ ਨਾ ਲਈ ਜਾਓ, ਖਾਣੇ ਆਪ ਆ।
2 ਕਿਲੋ ਤੇ ਆ। ਰਾਤ ਨੂੰ ਵੀ ਉਹਦਾ ਡੱਬਾ ਭਰ ਕੇ ਕੋਲ ਰੱਖ ਲਿਆ ਜਾਣਾ।
ਮੈਂ ਤਾਂ ਸਾਰਾ ਕੁਛ ਛੱਡਿਆ ਹੋਇਆ, ਪਰ ਕੁਛ ਨਹੀਂ ਖਾਣਾਗਾ।
ਜਿਹੜਾ ਫੁੱਲ ਮਖਾਣੇ ਦਾ ਡੱਬਾ ਰੱਖਿਆ ਹੁੰਦਾ ਤੇ ਬਿਸਕੁਟ ਨਾ ਰੱਖੇ ਜਾਣ।
ਤੇ ਫੁੱਲ ਮਖਾਣੇ ਜ਼ਰੂਰੀ ਆ, ਉਹ ਸਿਹਤ ਲਈ ਜ਼ਰੂਰੀ ਫੁੱਲ ਮਖਾਣੇ ਤਾਂ।
ਇਹ ਵੀ ਜ਼ਰੂਰੀ ਆ, ਇਹ ਦੇਸੀ ਘਿਓ ਦਾ।
ਆਪਣਾ ਕਰੀਮ ਵਾਲੇ ਖਾਣੇ ਵੀ, ਕਰੀਮ ਵਾਲੇ ਬਿਸਕੁਟ ਆ।
ਉਹਨੂੰ ਕਹਿ ਦੀ ਮਾੜੀ ਜਿਹੀ ਕਰੀਮ ਪਾ ਦਿਓ।
ਉਹ ਕਹਿੰਦੇ ਆਟਾ ਵੀ ਤੋਲ ਕੇ ਲੈ ਕੇ ਆਣਾ। ਲੈ ਕਿੰਨੇ ਕਿਲੋ ਦੇ ਬਣਾਉਣੇ, ਕਿੰਨੇ ਕੁ ਬਣਾਉਣੇ ਆ, ਕਿੰਨੇ ਬਣਾਉਣੇ ਆ?
ਹੈ ਤੇ 2 ਕਿਲੋ ਬਣਾਉਣੇ ਪੁੱਤ, ਫੇਰ ਨਾ ਸਲਾਬੇ ਜਾਂਦੇ ਆ।
2 ਕਿਲੋ ਬਿਸਕੁਟ ਦਾ, 2 ਕਿਲੋ ਨਾਲ ਕੀ ਬਣਨਾ ਵਾ? ਕਿਲੋ ਤਾਂ ਬੇਬੇ ਨੇ ਖਾ ਜਾਣੇ, ਕਿਲੋ ਬੇਬੇ ਨੇ ਖਾ ਜਾਣੇ ਆ।
ਭਰਾਵਾ, ਬਾਲਟੀ ਭਰ ਜਾਂਦੀ ਆ। ਬੇਬੇ ਨੇ ਤੇ ਬਾਅਦ 'ਚ ਫੇਰ ਆਜੂ, ਭਾਈ ਕਿਹੜਾ ਚਲੇ ਗਿਆ ਕਿਤੇ।
ਫੇਰ ਕਿਹੜਾ ਸ਼ਹਿਰੋਂ ਜਾਣਾ, ਤਾਜ਼ੇ ਤਾਜ਼ੇ ਬਣਾਵਾਂਗੇ ਫੇਰ।
ਨਾਲੇ ਤਾਜ਼ੇ ਤਾਜ਼ੇ ਖਾਧੇ ਜਾਣਗੇ।
ਤੇ ਮਤਲਬ
ਚੱਲ ਵੱਧ ਪਾ ਲਿਆ, ਇਸੇ ਕਰਕੇ ਮੰਮੀ ਨੇ ਪਾਈ ਆਟਾ।
ਤਾਜ਼ੀਆਂ ਚੀਜ਼ਾਂ ਖਾਇਆ ਕਰੋ, ਸ਼ਹਿਰ ਵਾਲੇ ਬਿਸਕੁਟ ਨਹੀਂ ਖਾਣੇ, ਬੰਦ ਕਰੋ।
ਤੇ ਜਿਹੜੇ ਤੁਸੀਂ ਖਾਂਦੇ ਹੋ।
ਲਿਫਾਫਾ ਤਾਂ ਥੱਲੋਂ ਪਾਟਾ ਪਿਆ ਲੱਗਦਾ।
ਨਹੀਂ, ਤੂੰ ਦੱਸ।
ਲਓ ਬਸ ਕੱਲੇ ਬਿਸਕੁਟ ਲੈ ਕੇ ਜਾਣੇ ਆ, ਅਗਲਾ ਆਟਾ ਹੀ ਲੈ ਕੇ ਜਾਣਾ
ਕਿੱਥੇ? ਤੇ ਦੇਸੀ ਘਿਓ, ਖੰਡ
ਉੱਥੇ ਖੰਡ ਉੱਥੋਂ ਪਾ ਲੈਣ, ਘਿਓ ਵੀ ਉੱਥੋਂ ਪਾ ਲੈਣਗੇ।
ਤੇ ਪਾਣੀ ਵੀ ਉਹਨੂੰ ਕਹਾਂ ਲਿਆ ਦੇ
ਪਾਣੀ ਪਾਉਂਦੇ ਨਹੀਂ, ਪਾਣੀ ਨਹੀਂ ਪਾਉਂਦੇ ਉਹ।
ਤੇ ਹੋਰ ਦੁੱਧ ਪੈਣਾ ਵਾ।
ਦੁੱਧ 'ਚ ਪੈਂਦਾ ਪੁੱਤ, ਦੁੱਧ 'ਚ ਪੈਣਾ।
ਦੁੱਧ ਪੈਣਾ।
ਚਲੋ ਮਿੱਤਰੋ, ਚੱਲੇ ਆ ਆਪਾਂ ਬਿਸਕੁਟ ਬਣਾਉਣ।
ਚੱਲ ਮੰਮੀ।
ਸੋ ਧਰਮਕੋਟ ਸ਼ਹਿਰ ਦੀ ਧਰਤੀ ਤੇ ਆਟਾ ਕਰ ਲਿਆ ਪੈਕ, ਦੇਸੀ ਘਿਓ ਕਰ ਲੈਣਾ ਪੈਕ ਤੇ ਖੰਡ ਕਰ ਲੈਣੀ ਪੈਕ। ਹਾਂ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਘਰ ਦੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ।
ਤੁਸੀਂ ਤਾਂ ਘਰ ਦੀ ਚੀਜ਼ ਖਾਂਦੇ ਨਹੀਂ।
ਬਹੁਤ ਵਧੀਆ ਸਿਹਤ ਲਈ।
ਤੁਹਾਡੀ ਸਿਹਤ ਤਾਂ ਹੀ ਵਧੀਆ ਵਾ।
ਹਾਂ।
ਤੇ ਤੁਸੀਂ ਤਾਂ ਘਰ ਦੀ ਚੀਜ਼ ਖਾਂਦੇ ਨਹੀਂ।
ਅਸੀਂ ਘਰ ਦੀ ਬਣਾ ਕੇ ਖਾਂਦੇ, ਅਸੀਂ ਬਾਜ਼ਾਰ ਕਦੀ ਗਏ? ਕਦੀ ਖਾਧੀ ਬਾਜ਼ਾਰ ਦੀ ਚੀਜ਼?
ਬਾਜ਼ਾਰ ਉੱਤੇ ਗੋਲ ਗੱਪੇ ਖਾਧੇ ਸੀ ਬੇਬੇ, ਉੱਤੇ ਦਹੀਂ ਭੱਲੇ।
ਮੈਂ ਨਹੀਂ ਦਹੀਂ
ਕਦੇ ਮੋਮੋਸ ਹੈ।
ਮੈਂ ਨਹੀਂ ਖਾਧੇ ਮੋਮੋਸ।
ਆ ਘਿਓ ਉੱਥੇ ਖੜਨਾ ਪੈਣਾ ਕੋਲ ਮੰਮੀ, ਉਹ ਬਿਸਕੁਟ ਨਹੀਂ ਕੱਢ ਦਿੰਦੇ ਕਿਉਂਕਿ ਉਹ ਕਹਿੰਦੇ ਨੇ ਦੇਸੀ ਘਿਓ ਆ, 700 ਰੁਪਏ ਕਿਲੋ ਆ, ਇਹ ਡਾਲਡਾ ਨਹੀਂਗਾ 70।
ਹਾਏ, 700 ਰੁਪਏ ਵਾਲਾ ਕਿਲੋ, 700 ਰੁਪਏ ਬਿਸਕੁਟ ਕਿੰਨੇ ਆਏ ਨੇ ਪੈਕਟ ਪਤਾ?
ਤੇ ਇਹ ਚੀਜ਼ ਵੀ ਵਧੀਆ ਬਣਨੀ ਆ। ਉਹ ਪਤਾ ਨਹੀਂ ਪੈਰਾਂ ਨਾਲ ਮਿੱਧ ਕੇ ਬਣਾਏ ਹੁੰਦੇ ਕਿ ਹੱਥਾਂ ਨਾਲ ਸੁੱਟੇ ਹੁੰਦੇ ਆ, ਪਤਾ ਨਾ।
ਖਾਵਾਂਗੇ ਦੇਸੀ ਘਿਓ। ਜੇ ਮਿੱਤਰੋ ਕਿਸੇ ਨੂੰ ਦੇਸੀ ਘਿਓ ਦੇ ਬਿਸਕੁਟ ਚਾਹੀਦੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਦੱਸ ਦਿਓ ਬੇਬੇ ਆਰਡਰ, ਬੇਬੇ ਨੂੰ ਆਰਡਰ ਦੇਣ, ਬੇਬੇ ਭੇਜ ਦੇਣਗੇ। ਤੇਰੀ ਧੀ ਧਿਆਣੀ ਨੇ ਕਿਸੇ ਨੇ ਬਿਸਕੁਟ ਖਾਣੇ ਹੋਏ ਕਿਸੇ ਨੇ, ਤੇਰੀ ਕੁੜੀ ਨੇ ਕਿਸੇ ਨੇ ਬਿਸਕੁਟ ਖਾਣੇ ਹੋਏ, ਬਾਹਰਲੀ ਨੇ ਤੇਰੀ ਨੇ।
ਭੇਜ ਦਾਂਗੇ। ਹਾਂ, ਭੇਜਾਂਗੇ।
ਭੇਜ ਦੇਂਗੀ?
ਭੇਜ ਦਾਂਗੇ।
ਜੇ ਤੈਨੂੰ ਕਿਸੇ ਨੇ ਮੈਸੇਜ ਕਰਤਾ ਗੁਰਮੀਤ ਕੌਰ ਜੀ ਬਿਸਕੁਟ ਭੇਜੋ, ਜੇ ਅਗਲੇ ਕਹਿੰਦੇ ਸਾਡਾ ਐਡਰੈਸ ਆ, ਭੇਜ ਦੋਗੇ?
ਭੇਜ ਦਾਂਗੇ।
ਐਡਾ ਦਿਲ ਹੈਗਾ ਤੁਹਾਡਾ?
ਹਾਂ, ਦੇ।
ਕਿੱਡਾ ਕੁ ਦਿਲ ਤੁਹਾਡਾ?
ਭੇਜ ਦਾਂਗੇ, ਭੇਜ ਦਾਂਗੇ। ਜਿਹੜੀ ਚੀਜ਼ ਮੰਗਣ, ਮੇਰੇ ਧੀਆਂ ਮੰਗਣ ਤਾਂ ਸਹੀ, ਮੈਂ ਘੱਲੂ।
ਜੇ ਤੇਰੇ ਫੈਨਸ ਮੰਗਣ ਕਿ ਮੈਨੂੰ ਬਿਸਕੁਟ ਭੇਜੇ ਜਾਣ?
ਦੁੱਧ ਪਾਉਣਾ।
ਲਓ ਜੀ, ਦੁੱਧ ਇੰਨਾ ਕੁ ਦੁੱਧ ਪਾਉਣਾ ਵਾ?
ਇਹ ਹਰਾ ਦੁੱਧ ਪਾਉਣਾ ਨਾ, ਥੋੜਾ ਚਾਹੀਦਾ ਹੁੰਦਾ।
ਤੇ ਲਓ ਮਿੱਤਰੋ, ਕਹਿੰਦੇ ਬਿਸਕੁਟ ਖਾਵਾਂਗੇ, ਨਜ਼ਾਰੇ ਲਵਾਂਗੇ। ਸੋ ਜੇ ਕਿਸੇ ਨੂੰ ਬਾਹਰ ਬਿਸਕੁਟ ਚਾਹੀਦੇ ਆ ਤੁਸੀਂ ਆਪਦੇ ਆਪੇ ਲੈ ਕੇ ਜਾ ਸਕਦੇ ਹੋ। ਅਸੀਂ ਨਹੀਂ ਦੇਣ ਤੁਹਾਨੂੰ ਬਿਸਕੁਟ, ਅਸੀਂ ਆਪਦੇ ਲਈ ਕਢਾਉਣ ਚੱਲੇ ਆ। ਸਾਡੇ ਆਪਦੇ ਮਸਾਂ ਪੂਰੇ ਆਉਣੇ ਆ। ਸਾਡੇ ਗੁਰਮੀਤ ਕੌਰ ਬਿਸਕੁਟ ਬਹੁਤ ਖਾਂਦੀ, ਸੋ ਤਾਂ ਕਰਕੇ ਸਾਡੇ ਆਪਦੇ ਮਸਾਂ ਪੂਰੇ ਆਉਣੇ। ਠੀਕ ਹੈ ਬੀਬੀ?
ਹਾਂ, ਠੀਕ ਹੈ।
ਬੀਬੀ ਦਿਲ ਬਹੁਤ ਵੱਡਾ, ਬੀਬੀ ਨੂੰ ਬਿਸਕੁਟ ਭੇਜ ਦਾਂਗੇ, ਕਿਸੇ ਨੂੰ ਚਾਹੀਦੇ ਹੋਣ ਦੱਸ ਦਿਓ। America, Canada, German, Cyprus, Italy.
ਜ਼ਰੂਰ ਭੇਜਾਂਗੇ।
ਜਰਮਨ ਚ ਭੇਜ ਦੋਗੇ? ਜਰਮਨ ਚ?
ਭੇਜ ਦਾਂਗੇ।
ਕਿੱਥੇ ਭਲਾ?
ਜਰਮਨ।
ਜਰਮਨ ਸ਼ਹਿਰ ਚ?
ਹਾਂ, ਜਰਮਨ।
ਤੇ ਕੈਨੇਡਾ ਚ?
ਕੈਨੇਡਾ 'ਚ ਵੀ ਭੇਜ ਦਾਂਗੇ।
ਕਿਹੜੇ ਸ਼ਹਿਰ ਚ ਭੇਜੋਗੇ?
ਜਿਹੜਾ ਸ਼ਹਿਰ ਦੱਸਣਗੇ ਉਸ ਸ਼ਹਿਰ 'ਚ ਭੇਜਾਂਗੇ।
ਜੇ ਬਰੈਂਪਟਨ, ਬੈਂਟਨ, ਸਰੀ, ਵੈਨਕੂਵਰ ਹੈ?
ਬਰੈਂਪਟਨ, ਸਰੀ, ਸਾਰਾ ਆਪਣੇ ਸਾਰੇ ਬੰਨੀ ਖਿੱਲਰੇ ਰਿਸ਼ਤੇਦਾਰ।
ਸਾਰੇ ਕਿਤੇ ਰਿਸ਼ਤੇਦਾਰ ਨੂੰ ਨਹੀਂ ਭੇਜਣਾ, ਨਾ ਨਾ, ਰਿਸ਼ਤੇ ਦੀ ਗੱਲ ਗਲਤ ਆ।
ਪਹਿਲਾਂ ਸਟੈਂਪ ਲੱਗੀ ਹੋਈ ਇਸ
ਪਹਿਲਾਂ ਵੀ ਕਢਾ ਕੇ ਲਿਆਏ ਆ। 9 ਖੰਡ ਘਿਓ, ਅੱਛਾ 9 ਨੰਬਰ ਖੰਡ ਘਿਓ ਆ ਗਿਆ, ਕੱਢ ਕੇ ਰੱਖਣੇ ਹਨ। ਲੈ ਪਤਾ ਨਹੀਂ ਕੀ ਕੋ ਲਿਖ ਦਿੰਦੇ ਆ ਵੀ ਦੁਕਾਨ ਵਾਲੇ ਵੀ, ਵਾਹ ਜੀ ਵਾਹ, ਕਿਆ ਬਾਤ ਹੈ।
ਉਹਨਾਂ ਨਿਸ਼ਾਨੀ ਲਾਈ ਵੀ ਕਿਸੇ ਨਾਲ ਵੱਟਿਆ ਨਾ ਜਾਣ।
ਹੈ ਠੀਕ ਹੈ, ਨਿਸ਼ਾਨੀ ਲਾਤੀ ਆ।
ਹਾਂ।
ਜੇ ਕਿਸੇ ਨੂੰ ਚਾਹੀਦੇ ਆ ਬਿਸਕੁਟ ਤੇ ਸੋ ਦੱਸ ਦਿਓ, ਬੀਬੀ ਭੇਜ ਦੂਗੀ ਬਿਸਕੁਟ। ਬੀਬੀ ਭੇਜ ਦੇ, ਮੁੱਕਰਨਾ ਨਹੀਂ ਹੋਣਾ।
ਭੇਜਾਂਗੇ, ਭੇਜਾਂਗੇ ਪੁੱਤ, ਜ਼ਰੂਰ ਭੇਜਾਂਗੇ।
ਪੱਕਾ?
ਪੱਕਾ।
ਕਿਹੜੇ ਸ਼ਹਿਰ 'ਚ?
ਜਿਹੜਾ ਸ਼ਹਿਰ ਦੱਸਣਗੇ ਉਸ ਸ਼ਹਿਰ 'ਚ ਭੇਜਾਂਗੇ।
ਉਹ ਬਣਾਈਏ ਉਹ ਖਸਖਾਸ ਪਰ
ਸਾਰੀ ਦਿਹਾੜੀ ਮੂੰਹ ਚੱਲਦੇ ਰਹਿਣੇ ਇਹਨਾਂ ਦੇ, ਕਦੇ ਉਹ ਬਣਾ ਲਓ, ਆਹ ਬਣਾ ਲਓ ਕਦੇ। ਹਾਂ।
ਖਸਖਾਸ ਤੇ ਉਹ ਬਦਾਮ ਪਾ ਕੇ ਵੀ ਬਣਾਉਂਦੇ ਹੁੰਦੇ ਇੱਕ।
ਕੀ ਬਣਾਉਂਦੇ? ਕੀ ਬਣਾਉਂਦੇ?
ਬਿਸਕੁਟ ਬਣਾਈਏ ਉਹ।
ਜੋ ਜੀ ਕਰਦਾ ਬਣਾ ਲਓ ਬਈ, ਆਪਾਂ ਸ਼ਹਿਰ ਤੋਂ ਚੱਲੇ ਤੁਹਾਡੇ, ਜੋ ਚੀਜ਼ ਹੈ ਤੁਸੀਂ ਬਣਾ ਲਓ। ਚਲੋ ਬਈ, ਕੱਢ ਤਿਆਰੀ, ਚੱਕ ਨੂੰ ਖੋਲ ਘੋੜੀ। ਯੋ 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 ਯੋ।
ਹੋਰ ਬੀਬੀ ਠੀਕ ਠਾਕ ਏ? ਕੋਈ ਵਿਆਹ ਵੀ ਕਰੋ ਕਰਨਾ।
ਠੀਕ ਠਾਕ। ਵਿਆਹ ਵੀ ਕਰ ਦਿੰਦੇ ਆ ਬਸ।
ਕਰੋ ਲੱਭ ਕੇ ਲਿਆਉਣੀ ਆ।
ਲੱਭ ਲਿਆਉਣੇ ਆ ਬਸ ਹੁਣ ਤੇ ਤੇਰੀ ਵਾਰੀ।
ਉਹ ਉਮਰ ਹੋ ਗਈ ਮੇਰੀ ਹੁਣ।
ਨਹੀਂ, ਲੱਭਾਂਗੇ ਲੱਭਾਂਗੇ।
ਹੈਂ?
ਆਪੇ ਹੀ ਲੱਭ ਲਾ, ਮੈਂ ਕਹਿੰਦੀ ਆ।
ਆਡੋ ਨੇ ਗੱਲਾਂ ਨਹੀਂ ਕਰੀ ਜਾਂਦੀ, ਆਪੇ ਲੱਭ ਲਾ, ਫੇਰ ਉਹ ਗੱਲਾਂ।
ਸਾਡੀ ਲਿਆਂਦੀ ਪਸੰਦ ਨਾ ਆਈ ਤੇ ਫੇਰ?
ਜੇ ਮੇਰੀ ਲੈਣੀ ਤੁਹਾਨੂੰ ਨਾ ਪਸੰਦ ਆਈ ਫੇਰ?
ਨਹੀਂ, ਤੇਰੀ ਕਰ ਲਾਂਗੇ ਪਸੰਦ।
ਹੈਂ?
ਅਸੀਂ ਕਰ ਲਾਂਗੇ, ਹਾਂ, ਪੱਕਾ।
ਪੱਕਾ? ਤੇ ਕੋਈ ਮੁੰਡਾ ਕਿਸੇ ਨੂੰ ਮੈਂ ਪਸੰਦ ਆਊ ਤਾਂ ਹੀ ਅਗਲੀ ਕਰੂਗੀ ਮੈਨੂੰ ਵੀ ਮੈਂ ਕਿਹੜੀ ਕੁੜੀ ਪਸੰਦ ਕਰੂ।
ਮੁੰਡੇ ਵੀ ਕਰਨਗੀਆਂ।
ਮੈਂ ਥੋੜਾ ਪਸੰਦ ਹੁੰਦਾ। ਬੀਬੀ ਕਹਿੰਦੀ ਉਹ ਤੇਰੇ ਫੇਸ ਨਹੀਂ ਸੋਹਣਾ, ਤੇਰਾ ਮੂੰਹ 'ਚ ਟੋਏ ਆ, ਗੱਲਾਂ ਵਿੱਚ ਟੋਏ, ਅਸੀਂ ਮਰ ਕੇ ਨਹੀਂ ਹੋਏ ਹੋਏ।
ਨਹੀਂ। ਹਾਂ।
ਇਹਦੇ ਚ
ਸੋਹਣਾ ਲੱਗਦਾ ਜਾਂ ਨਹੀਂ ਸੋਹਣਾ ਲੱਗਦਾ?
ਟੋਏ ਟੋਏ ਵਾਲਾ ਬਦਾ ਮੁੰਡਾ ਬਹੁਤ ਸੋਹਣਾ ਲੱਗਦਾ।
ਇਹ ਦੋ ਟੋਏ ਹੋਰ ਹੁੰਦੇ, ਇਹ ਟੋਏ ਹੋਰ ਆ।
ਨਹੀਂ, ਹੋਰ ਨਹੀਂ ਕੋਈ ਨਹੀਂ, ਮਿਟ ਜਾਣੇ ਟੋਏ।
ਮਟਾਉਣੇ ਹੀ ਨਹੀਂ ਆਪਾਂ, ਨਜ਼ਰ ਲੱਗ ਜਾਂਦੀ ਯਾਰ ਬਾਹਰ ਫਿਰ ਕੁੜੀਆਂ ਵੇਖ ਕੇ ਨਜ਼ਰ ਲਾ ਦੇ, ਮੁੰਡਾ ਕਿੱਡਾ ਸੋਹਣਾ, ਹਾਏ ਨਜ਼ਰ ਲੱਗ ਤਾਂ ਨਹੀਂ ਮੈਂ ਟੋਏ ਮਟਾਉਂਦਾ ਪਿਆਗਾ।
ਹਾਂ ਹਾਂ। ਹਾਏ। ਵਧੀਆ।
ਬਾਕੀ ਜਿੰਮ ਜੁਆਇਨ ਕਰ ਲਈ ਤਾਂ ਹੁਣ ਮੈਂ ਦਬਣਾ ਨਹੀਂਗਾ।
ਤੂੰ ਬਹੁਤ ਲੰਮੀ ਸੋਚ ਸੋਚਦਾ ਹੈ ਤੇ।
ਸੋਚ ਆਪਣੀ ਬਹੁਤ ਲੰਮੀ ਹੈ, ਜਿਵੇਂ ਕੱਦ ਲੰਮਾ ਉਵੇਂ ਸੋਚ ਲੰਮੀ ਆਪਣੀ।
ਹਾਂ ਹਾਂ।
ਚੱਕ ਰਾਂ ਗਰੀਬੀ ਬੀਬੀ ਨੇ ਆਪੇ ਕੁੜੀ ਲੱਭ ਲਾ, ਮੈਂ ਦੱਸ ਕੀ ਲੱਭਾਂ ਆਪੇ ਹੁਣ।
ਤੇ ਵਧੀਆ ਤੇ ਤੈਨੂੰ ਦਿੱਤੀ ਖੋਲ, ਇਹ ਤਾਂ ਹਰ ਇੱਕ ਨੂੰ ਥੋੜਾ ਮਿਲਦੀ ਫਿਰ।
ਆਪੇ ਲੱਭੋਗਾ, ਮੈਂ ਇੰਨਾ ਵਿਹਲਾ ਵਾਂ 10 ਕੁੜੀਆਂ ਲੱਭਣ ਨੂੰ ਤੁਹਾਡੇ ਲਈ।
ਭਰਾਵਾ, ਸਾਡੀ ਪਸੰਦ ਆਉਣੀ ਆ ਕੋਈ ਚੰਗੀ।
ਲਓ ਜੀ ਘਿਓ।
ਸਾਡੇ ਲਈ ਥੋੜਾ ਲੱਭਣੀ, ਆਪਦੇ ਵਾਸਤੇ ਲੱਭਣੀ।
ਜੇ ਤਾਂ ਚੰਗੀ ਮਿਲ ਗਈ ਹਨਾ ਤੇ ਫਿਰ ਇਹਨਾਂ ਵਾਹ ਵੀ ਮੈਂ ਲੱਭੀ, ਤੇ ਜੇ ਮਾੜੀ ਆਈ ਤਾਂ ਉਹਨਾਂ ਨੇ ਤੁਸੀਂ ਲੱਭੀ ਸੀ, ਇਸ ਲਈ ਤੂੰ ਆਪ ਦੀ ਜ਼ਿੰਮੇਵਾਰੀ ਆਪ।
ਹਾਂ।
ਤੇ ਜੇ ਐ ਮਿਲਣਾ ਹੋਣਾ ਵਾ, ਮੇਰੀ ਜ਼ਿੰਦਗੀ ਹੈ ਨਾ, ਮੈਂ ਲੱਭ ਸਕਦਾ ਫਿਰ ਹਨਾ।
ਹਾਂਜੀ ਹਾਂਜੀ ਹਾਂਜੀ।
ਸਾਰੀ ਜ਼ਿੰਦਗੀ ਕੱਟਣੀ ਮੈਂ ਉਹਦੇ ਨਾਲ।
ਸਾਰੀ ਜ਼ਿੰਦਗੀ ਕੱਟਣੀ ਆ।
ਕੈਨੇਡਾ ਜਾਵਾਂ, ਅਮਰੀਕਾ ਜਾਵਾਂ, ਜਰਮਨ ਜਾਵਾਂ, ਆਸਟ੍ਰੇਲੀਆ ਜਾਵਾਂ, ਨਿਊਜ਼ੀਲੈਂਡ ਜਾਵਾਂ, ਤੇ ਜਿੱਥੇ
ਇਹ ਮਹਾਰਾਜ ਨੂੰ ਪਤਾ ਕਿੱਥੇ ਤੈਨੂੰ ਘੱਲਦਾ ਮਹਾਰਾਜ ਗੁਰੂ।
ਜਿੱਥੇ ਬੈਠੀ ਹੋਈ ਉੱਥੇ ਜਾਊਂਗਾ।
ਨਹੀਂ, ਤੈਨੂੰ ਘੱਲਣਗੇ ਬਾਹਰ। ਪੁਤਲਾ ਜਾਣਦਾ ਵੀ ਅਮਰੀਕਾ ਜਾਵੇਂਗਾ ਕਿ ਕੈਨੇਡਾ ਜਾਵੇਂਗਾ ਕਿ।
ਲਓ ਜੀ, ਕਿਤੇ ਨਾ ਕਿਤੇ ਜਾਵਾਂਗੇ, ਟੈਨਸ਼ਨ ਨਹੀਂ ਲੈਣੀ। ਚੈਨਲ ਕਰ ਲਓ ਸਬਸਕ੍ਰਾਈਬ ਜਿਹਨਾਂ ਨਹੀਂ ਕੀਤਾ। ਹਾਏ ਹਾਏ ਬੀਬੀ ਲੈ ਗਿਆ ਰੰਗ ਤੁਹਾਡੇ ਘਰ ਦਾ, ਹਾਏ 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 ਮੈਂ ਮਰ ਜਾ, ਫੇਰ ਕਰਾਂਗੇ।
ਕੋਈ ਨੀ, ਫੇਰ ਕਰਾ ਲਾਂਗੇ।
ਇੰਨੇ ਪੈਸੇ ਕਿੱਥੋਂ ਆਉਂਦੇ ਤੁਹਾਡੇ ਕੋਲ? ਹਾਏ ਹਾਏ ਮੈਂ ਮਰ ਜਾ, ਹਾਏ ਕਮਾਓਗੇ ਲੈ।
ਤੁਸੀਂ ਕਮਾਓਗੇ ਤੇ ਫਿਰ।
ਆਪਾਂ ਰੰਗ ਕਰਾਉਣਾ ਹੀ ਫਿਰ ਲੈਣ ਤੇ ਜਿਹੜਾ ਲੈਂਦਾ ਵਾ। ਚੱਲ ਬੀਬੀ ਚੱਲ ਮੰਮੀ।
ਉਹ ਘਿਓ ਵਾਪਸ ਆ ਜਾਓ।
ਘਿਓ ਘਿਓ ਕਰੀ ਜਾਂਦੇ ਮਿੱਤਰੋ। ਲਓ ਜੀ ਵਾਹ ਜੀ ਵਾਹ।
ਹੈ
ਇਹ ਤੁਹਾਨੂੰ ਦੱਸ ਦਈਏ, ਇਹ ਮੇਰਾ ਆਪਣਾ ਬ੍ਰਾਂਡ ਆ GT gym tank. ਜੇ ਕਿਸੇ ਨੂੰ ਪ੍ਰੋਟੀਨ ਚਾਹੀਦਾ ਹੋਵੇ, ਵਰਕਆਊਟ ਚਾਹੀਦਾ, ਗੇਨਰ ਚਾਹੀਦਾ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਇਹ ਤੁਹਾਨੂੰ ਦੱਸ ਦਈਏ, ਇਹ ਮੇਰਾ ਆਪਣਾ ਬ੍ਰਾਂਡ ਆ GT gym tank. Mummy ਕਿਹਦਾ ਬ੍ਰਾਂਡ ਆ ਇਹ?
ਸਨੋਵਰ ਦਾ
ਹਾਂ, ਇਹ ਆਪਾਂ ਬ੍ਰਾਂਡ ਆਪਦਾ ਲਾਂਚ ਕੀਤਾ ਵਾ। ਹਜੇ ਮੈਂ ਸਹੀ ਤਰ੍ਹਾਂ ਪ੍ਰਮੋਸ਼ਨ ਕੀਤੀ ਨਹੀਂ, ਇਹਦੀ ਚੰਗੀ ਤਰ੍ਹਾਂ ਪ੍ਰਮੋਸ਼ਨ ਕਰਾਂਗੇ, ਕਿਉਂਕਿ ਇਹ ਆਪਾਂ ਪਹਿਲਾਂ ਆਪਦੇ ਵਰਤਾਂਗੇ, ਯੂਜ਼ ਕਰਾਂਗੇ।
ਆਈਸੋਲੇਟ ਆਈਸੋਲੇਟ
ਆਈਸੋਲੇਟ, ਹਾਂ, ਵੇ ਪ੍ਰੋਟੀਨ ਆਏ, ਕਿਉਂਕਿ ਇਹ ਸਰੀਰ ਦਾ ਕੰਮ ਆ, ਕਿਸੇ ਨੂੰ ਐ ਨਹੀਂ ਦੇ ਸਕਦੇ ਆਪਾਂ, ਪਹਿਲਾਂ ਆਪਾਂ ਕਰਾਂਗੇ ਇਹਨੂੰ।
ਦਿੱਤਾ ਨਹੀਂ ਤੂੰ?
ਦਿੱਤੇ ਇਹਨਾਂ ਡੱਬੇ ਮੁੰਡੇ ਬਹੁਤ ਲੈ ਗਏ ਆ। ਤੁਹਾਨੂੰ ਮਿੱਤਰ ਦੱਸਤਾ ਆਪਣਾ ਬ੍ਰਾਂਡ ਹੈ, ਚੱਕ ਲੋ ਗਰੀਬੀ ਲਾਲਾ ਲਾ ਕਰੋ ਜੇ ਕਿਸੇ ਨੇ ਖਾਣਾ ਖੁਣਾ ਮੈਨੂੰ ਜਿੰਮ ਜੁਮ ਲਾਉਂਦੇ ਆ ਤੇ।
ਉਹਨੂੰ ਕਹਿਣਾ ਵਾ ਮੈਂ ਡੱਬਾ ਮੇਰਾ ਭਰਾਵਾ ਹੋਣਾ ਨਹੀਂ ਤੇ ਡੱਬਾ ਰੱਖਣਾ ਕਿੱਥੋਂ
ਕਿਵੇਂ?
ਖੋਲ ਲਿਆ ਘਿਓ।
ਮਗਰੇ ਭੱਜਾ ਆ।
ਕੀ ਕਹਿਣਾ?
ਮੈਂ ਕਿਹਾ ਵੀ ਡੱਬਾ ਨਾ ਗਵਾ ਦੀ ਸਾਡਾ, ਅੱਗੇ ਬਹੁਤ ਇੱਕ ਪਿਛਲੀ ਵਾਰ ਸਟੀਲ ਦਾ ਡੱਬਾ ਨਾ ਗਵਾਤਾ ਬਿਸਕੁਟ ਵਾਲੇ ਨੇ।
ਰੰਗ ਖੱਟਾ ਲਿਆ ਡੱਬੇ ਦਾ।
ਘਿਓ ਦੇ ਵਿੱਚ
ਚੱਲ ਮੰਮੀ ਆਇਆ, ਗੱਡੀ ਬਹੁਤ ਟਾਈਮ ਦੀ ਸਟਾਰਟ ਆ ਜਾ। ਲਓ ਜੀ, ਰੱਖ ਲਓ ਬਾਲਟੀ। ਇਹ ਆਹ ਚੱਕ ਜਾਂਦੀ ਬਾਲਟੀ। ਬਾਲਟੀ ਰਹਿ ਰੱਖੀ ਬਨੇ ਕੀ ਲੈਣ ਚੱਲੇ ਹੁੰਦੇ ਆ। ਪਰਸ ਵੀ ਬਣੇ ਕਿੱਥੋਂ ਵੰਨ ਸੋਨੇ ਟੌਮੀ ਟੂਮੀ ਸ਼ੌਮੀ ਦੇ ਕੱਢ ਲੈਂਦੀਆਂ ਬੀਬੀਆਂ। ਪਰਸ ਬੀਬੀਆਂ ਕੋਲ ਬਹੁਤ ਹੁੰਦੇ ਵੇਲਾ। ਮੰਮੀ ਸਾਡੇ ਕੋਲ ਪਰਸ ਬਹੁਤ ਆ। ਚੱਕ ਨਾ ਗਰੀਬੀ ਲਾਲਾ ਲਾ ਕਰਾ ਦਾਂਗੇ ਮਿੱਤਰੋ, ਤੇ ਮਿਲਦੇ ਆ ਤੁਹਾਨੂੰ ਸ਼ਹਿਰ ਧਰਮਕੋਟ ਦੀ ਧਰਤੀ ਤੇ। ਪਹਿਲਾ ਗੇਅਰ ਮੜੀ ਕਹਿੰਦੇ ਸਵੇਰੇ ਸਵੇਰੇ ਗੱਡੀ ਤੋਰਨੀ ਹੈ ਤੇ ਅੱਗੇ ਨੂੰ ਤੋਰੋ। ਹੁਣ ਸਵੇਰ ਤਾਂ ਨਹੀਂ ਵੈਸੇ, ਹੁਣ ਤਾਂ ਸ਼ਾਮ ਹੋ ਗਈ ਆ। ਓਕੇ ਬਾਏ ਗਾਇਸ, ਮਿੱਤਰ ਮਿਲਦੇ ਤਾਂ। ਇੱਕ ਕਹਿੰਦਾ ਸੂਟ ਨਹੀਂ ਪਾਉਣੇ, ਸੂਟ ਨੂੰ ਮੈਨੇ ਕੀ ਹੋ ਜਾਂਦਾ ਲੈ ਕਢਾਈ ਵੇ ਕਿਵੇਂ ਕਰਾਈ,
ਇਹਨੇ ਪਤਾ ਨਹੀਂ ਹੁਣ
ਕਢਾਈ ਕਰਾ ਲਈ ਮੰਮੀ ਨੇ ਸੂਟ ਨੂੰ ਤੇ ਸੂਟ ਫੜ ਲਿਆ ਵਾ।
ਤੇ ਸੂਟ ਲੈ ਤੇ ਗੰਢ
ਠੀਕ ਹੋਈ, ਮੈਂ ਰੱਖ ਕੇ ਉਹ ਮੈਨੂੰ ਕਿਹਾ ਕੋਈ ਨਹੀਂ ਸਾਰੇ ਕਿਤੇ ਸਾਫ ਕਰਕੇ ਲੋ ਆ ਘਰੇ ਖਾਣੇ 900 ਗ੍ਰਾਮ, 900 ਗ੍ਰਾਮ ਪਾ ਲਓ। ਹੋ ਗਏ ਨਾ ਪੂਰੇ ਹੁਣ? ਕਿੰਨੇ ਹੋ ਗਏ?
ਰੋਡ ਪਾਉਣਾ ਕਿ ਡੱਬੇ ਵੀ ਲਿਆਉਣੇ ਪੈਣੇ ਦੋ ਦਿਨ
50 ਚਾਦਰ ਟੋਕਰੇ ਚਾਦਰ ਰੱਖ ਕੇ ਵੀ ਪਾਓ। ਤੇ ਜੇ ਇੱਕ ਡੱਬਾ ਘਰੋਂ ਮਿਲ ਜੂ ਰੋਟੀ ਕਿਉਂਕਿ ਤੁਸੀਂ
ਘਿਓ ਲਿਫਾਫੇ ਕੱਢ ਲਓ ਜਾਂ ਜਿੰਨਾ ਚਾਹੀਦਾ ਤੁਹਾਨੂੰ 800 ਗ੍ਰਾਮ।
ਵਧੀਆ
ਪਹਿਲਾਂ ਕਿੰਨਾ ਨਾ ਪਹਿਲਾਂ ਬਾਲਣ ਬਾਲ ਬਾਲ ਕੇ ਭੱਠਾਂ ਨਾਲ ਬਣਾਉਂਦੇ ਹੁੰਦੇ ਸੀ, ਹੁਣ ਓਵਨ।
ਕਿਵੇਂ?
ਪਹਿਲਾਂ ਅੱਗ ਬਾਲਦੇ ਹੁੰਦੇ, ਭੱਠ ਵੱਡੇ ਵੱਡੇ ਹੁੰਦੇ ਸੀ,
ਚਲੋ ਜੀ,
ਬਸ।
ਹੁਣ ਓਵਨ।
ਲਓ ਜੀ ਮਿੱਤਰੋ, ਇੱਥੇ ਬਿਸਕੁਟ ਬਣਨੇ ਆ ਤੇ ਮਸ਼ੀਨ 'ਚ ਹੀ ਬਣਨੇ ਆ।
ਆਹ ਮਸ਼ੀਨ ਵੀ ਲੈਂਦੀ ਇਹਨਾਂ ਨੇ ਬਿਸਕੁਟ ਬਣਾਉਣ ਵਾਲੀ। ਭਰਾਵਾ ਅੱਗੇ ਹੱਥ ਨਾਲ ਕਰਦੇ ਸੀ।
ਨਹੀਂ ਹੁਣ ਮਸ਼ੀਨ ਲੈ ਆਂਦੀ ਆ, ਕੰਮ ਮਸ਼ੀਨੀ ਹੋ ਜਾਂਦਾ ਦਿਨੋਂ ਦਿਨ।
ਧੀਰੇ ਧੀਰੇ ਬਾਬਾ ਭਾਈ
ਲਓ ਮਿੱਤਰੋ, ਇੱਥੇ ਬਣਦੇ ਬ੍ਰੈਡ।
ਉਹ ਆਟਾ ਬਣਾਉਣ ਵਾਲਾ ਵੀ ਲੈਂਦਾ ਇਹਨਾਂ ਨੇ।
ਇੱਥੇ ਆਟਾ
ਅੱਗੇ ਵਿਚਾਰੇ ਹੱਥ ਨਾਲ ਜੋ ਪਸੀਨਾ ਆਇਆ ਹੁੰਦਾ ਸੀ।
ਕਿੰਨਾ ਪੂਰਾ ਹੀ ਆ, ਪੂਰਾ ਪੂਰਾ ਲਿਆਉਂਦੇ ਨੇ ਘਿਓ ਅਸੀਂ। ਲਓ ਬਈ, ਆ ਲਿਫਟ ਆ, ਲਿਫਟ ਓਵਨ ਆ। ਅੱਛਾ ਮੈਂ ਲਿਫਟ ਆ ਕਿਤੇ ਆ ਵੀ ਕੰਮ ਸਹੀ ਆ, ਐਡਾ ਹੈ।
ਲਿਫਟ ਕੀ ਆ।
ਮੈਂ ਥੱਲੇ ਜਾਣ ਲਈ ਲਿਫਟ ਆ ਕਿਤੇ।
ਭਾਜੀ, ਖੰਡ ਕੋਲੋਂ ਪਾ ਲਿਓ ਤੁਸੀਂ, ਖੰਡ ਤੁਸੀਂ ਕੋਲੋਂ ਪਾਉਣੀ ਆ।
ਅੰਕਲ ਸਿਰਾ ਲਵਾ ਰਹੀ ਬਿਸਕੁਟ ਵਾਲਾ, ਪਤਾ ਲੱਗੇ ਬਿਸਕੁਟ ਬਣੇ ਆ।
ਮੈਂ ਚਿੰਤਾ ਨਾ ਕਰ ਤੂੰ, ਮੇਰੇ ਬਿਸਕੁਟ ਅਗਰ ਕਹੂਗਾ ਦੇਖੋ ਬਣ ਗਿਆ।
ਓਕੇ ਰਿਪੋਰਟ ਲੱਗ ਜੇ, ਪਤਾ ਲੱਗੇ।
ਸਾਈਜ਼ ਛੋਟਾ ਹੀ ਬਣਾਇਓ, ਰੱਖਿਓ ਨਿੱਕੇ ਨਿੱਕੇ।
ਹਾਂ ਸਹੀ ਠੀਕ ਹੈ।
ਇਹ ਵੱਡੇ ਆ,
ਖਾਣ ਲੱਗੇ ਮੂੰਹ 'ਚ ਖੁਰਦੇ ਜਾਣ, ਖੁਰਦੇ
ਇਹ ਵੀ ਵੱਡੇ
ਇਹ ਵੱਡੇ ਆ। ਨਹੀਂ, ਨਿੱਕਾ ਸਾਈਜ਼ ਆ, ਐਡਾ ਹੀ ਐਡਾ ਕਰ ਦਿਓ।
ਨਹੀਂ ਸਹੀ ਸਾਈਜ਼ ਏਡਾ ਤੇ ਗੋਲ ਬਣਾ ਲਈ ਦੂਜੇ ਏਡੇ ਏਡੇ ਬਣਦੇ ਜਿਹੜੇ, ਏਡੇ ਏਡੇ ਬਣਦੇ ਜਿਹੜੇ,
ਨਹੀਂ, ਉਹ ਨਹੀਂ ਬਣਾਉਣੇ,
ਨਹੀਂ, ਗੋਲ ਨਹੀਂ ਬਣਦਾ,
ਉਹ ਸਹੀ ਨਹੀਂ ਹੁੰਦੇ।
ਉਹ ਨਹੀਂ, ਇਹ ਸਹੀ ਹੁੰਦੇ।
ਗੋਲ ਬਣੂ ਉਮੀਦ
ਲੈ ਫਿਰ ਅੰਕਲ ਕਰਦੇ ਲਾਲਾ ਲਾਲਾ ਕਰਾ ਦੇ ਤੇ ਕਿੱਧਰ ਮਿਲ ਜਾਣਗੇ
ਕੱਲ੍ਹ ਨੂੰ ਲੈ ਜੀ।
ਕਿੰਨੇ ਵਜੇ
ਕੱਲ ਨੂੰ? ਲੈ ਇੰਨੀ ਫਾਸਟ ਸਰਵਿਸ ਅੰਕਲ ਕੀ।
ਤੁਹਾਡੇ ਲਈ ਕਿੰਨਾ ਟਾਈਮ ਦੱਸ, ਕਿੰਨੇ ਵਜੇ ਆਉਂਗਾ?
ਆਏ? ਨਹੀਂ ਆਉਣਾ, ਜਿੰਮ ਆਉਂਦਾ।
ਜਿਮ ਮੈਂ ਆਉਣਾ ਵਾ 10 ਕੁ ਵਜੇ।
ਬਸ 10 ਵਜੇ ਲੈ ਜੀ।
ਚੱਲ ਠੀਕ ਹੈ।
ਹੋਰ ਦੱਸ, ਕੱਲ੍ਹ ਨੂੰ 10 ਵਜੇ।
ਨਹੀਂ ਹੱਚ
ਅੱਜ ਨਹੀਂ।
ਸਲਾਹ ਕਰ ਲਓ ਪਹਿਲਾਂ।
ਅੱਜ 10
ਕਿੰਨੇ ਵਜੇ ਬਣਨਗੇ?
ਹਾਂ ਕੱਲ੍ਹ ਉਹ ਤੂੰ ਬੇਫਿਕਰ, ਚਿੰਤਾ ਨਾ ਕਰ।
ਠੀਕ ਹੈ ਅੰਕਲ, ਫਿਰ ਕੱਲ ਨੂੰ ਲੈ ਜਾਂਗੇ। ਲਾਲਾ ਲਾਲਾ ਕਰਾ ਦੀ ਅੰਕਲ। ਪਰ ਜਾ ਕੇ ਪਿੰਡ ਨੂਰਪੁਰ ਚ ਬਿਸਕੁਟ ਆਏ ਆ।
ਮੈਂ ਕਿਹਾ ਹੱਦ ਹੋ ਗਈ, ਤੂੰ ਹੋਰ ਸੇਵਾ ਦੱਸ।
ਬਸ ਸੇਵਾ ਸੇਵਾ ਅੰਕਲ।
ਬਾਹਰ ਜਾਣੇ ਬਾਅਦ ਚ ਆਪਾਂ
ਬਾਹਰ ਵੀ ਭੇਜਣੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ।
ਮੇਰਾ ਬਿਸਕੁਟ ਬਣੂਗਾ, ਅਗਲਾ ਕੋਈ ਬਿਸਕੁਟ ਬਣਾ ਕੇ ਬਣ ਕੇ ਕਿੱਥੋਂ ਆਇਆ?
ਚਲੋ ਠੀਕ ਹੈ ਅੰਕਲ,
ਕੋਈ ਗੱਲ ਨਹੀਂ, 10 ਵਜੇ ਲੈ ਜਾਓ, ਕੋਈ ਗੱਲ ਨੀ।
ਚਲੋ ਜੀ।
ਬਣਵਾਈ ਕਿੰਨੀ ਇਹਦੀ?
ਮੈਂ ਤਾਂ ਹੁਣ ਕੱਢ ਕੇ ਕੱਲ ਨੂੰ ਆਉਣਾ।
ਬਣਵਾਈ ਬੱਚ
ਬਣਵਾਈ ਕੋਈ ਨਾ, ਬਣਵਾਈ ਕਰ ਲਾਂਗੇ, ਘਰ ਦੀ ਗੱਲ ਇੱਧਰ।
ਕਰਦੀ ਨਹੀਂ ਗੱਡ ਨਾਲ ਕੱਟਾ ਬੰਨਿਆ, ਗੱਡ ਨਾਲ ਕੱਟਾ ਬੰਨਿਆ।
ਹਾਂ ਬਾਈ, ਪਤਾ ਲੱਗੂ ਜੋ ਬਣ ਗਏ। ਹੈਂ? ਚਲੋ ਜੀ।
ਕਿੰਨੀ ਬਣਵਾਈ?
ਹੁਣ ਦਵਾਈ ਵੀ ਕਰਨੀ ਹੈ, ਕੰਮ ਵੀ
ਅੰਕਲ, ਆਪਣਾ ਕੰਮ ਦੱਸ ਦੇ ਕਿੰਨਾ ਪੁਰਾਣਾ ਮਾੜਾ ਜਿਹਾ, ਕਿੰਨਾ ਪੁਰਾਣਾ?
ਮੇਰਾ 35 ਸਾਲ ਦਾ,
35 ਸਾਲ ਹੋ ਗਏ ਅੰਕਲ ਨੂੰ ਇੱਥੇ ਬਿਸਕੁਟ ਬਣਾਉਂਦੇ ਨੂੰ ਨਾ।
35 ਸਾਲ ਚੱਲੇ ਆ ਨਾਲ ਤੁਹਾਡੇ ਨੂਰਪੁਰ ਵਿੱਚ ਜਾਂਦੇ ਨੇ 40 ਸਾਲ।
ਹਾਂ, ਮੈਨੂੰ ਪਤਾ ਅੰਕਲ, ਆਪਣੇ ਸਰਪੰਚ ਆਪਣੇ ਆਉਂਦੇ ਰਹੇ ਘਰੇ ਤੁਸੀਂ।
ਸਾਡੇ ਨੂਰਪੁਰ ਤੂੰ ਤਾਂ ਨਿੱਕਾ ਜਾਂਦਾ ਆ ਕੇ ਜਾਂਦਾ। ਮੇਰਾ ਤਾਂ ਰਹਿਣਾ ਪਿਆਰ ਹਰ ਦੁਕਾਨਦਾਰ ਨਾਲ। ਇਹ ਨਹੀਂ ਗੁਰਨਾਮ ਨੂੰ ਪੁੱਛ ਲੈ, ਹੈਂਕੀ ਨੂੰ ਪੁੱਛ ਲੈ, ਸ਼ਿੰਦੇ ਨੂੰ ਪੁੱਛ ਲੈ, ਪਰਮਜੀਤ ਨੂੰ ਪੁੱਛ ਲੈ।
ਹਾਂ ਹਾਂ, ਕਿਉਂ ਪਿੰਡ 'ਚ ਪੂਰਾ ਤੂਤੀ ਬੋਲਦੀ।
ਪਰ ਇਹ ਇੱਕ ਭੁਲੇਖਾ ਨਾ ਖਾ ਕੇ ਆਵੀਂ, ਪੇਟੀਐਮ ਤੇ ਗੂਗਲ ਪੇ ਨਹੀਂ ਚੱਲਣੇ,
ਗੂਗਲ ਪੇ ਪੇਟੀਐਮ ਚੱਲਦਾ ਨਹੀਂ?
ਨਹੀਂ
ਇਹ ਨਕਦ ਚੱਲਣੇ।
ਲੈ ਠੀਕ ਹੈ ਅੰਕਲ, ਓਕੇ ਰਿਪੋਰਟ ਕਰਾ ਦੀ। 35 ਸਾਲਾਂ ਲਾ ਲਾ, ਜਾਂਦਾ ਹੀ ਓਵਨ 'ਚ ਕੰਮ। ਚੱਲ ਮੰਮੀ, ਲਓ ਲਓ ਜੀ, ਬਿਸਕੁਟ ਦੇਤੇ ਹੁਣ।
ਨਹੀਂ
ਹਾਂ, ਇੱਕ ਦਵਾਣਾ, ਇੱਕ ਉਹ ਖੱਟਾ ਜਿਹਾ ਕੀ ਕਹਿੰਦੇ ਉਹਨੂੰ, ਉਹ ਫੜ ਲਈ।
ਮੈਂ ਮੈਂ ਤਾਂ ਪਤਾ ਨਹੀਂ ਕਿਹੋ ਜਿਹਾ ਨਿਕਲੇ, ਬਾਅਦ ਚ ਵੇਖੇਗਾ ਤਾਂ ਠਾਂ।
ਤੇ ਮੈਂ ਕਿਹੜਾ ਵਿੱਚ ਵੜ ਕੇ ਵੇਖ ਲੈਣਾ ਹੁਣ। ਬੀਬੀਆਂ ਬਹੁਤ ਨੁਸਖੇ ਕੱਢਦੀਆਂ, ਨੁਸਖੇ ਇੰਨੇ ਕੱਢਦੀਆਂ ਆ ਚੀਜ਼ਾਂ ਵਿੱਚ, ਇਸ ਲਈ ਮੈਂ ਕਿਹਾ ਆਪ ਹੀ ਲੈ ਆਓ ਜੋ ਲਿਆਉਣਾ ਪਈ। ਸਾਡੀ ਤਾਂ ਜੀ ਪਸੰਦ ਨਹੀਂ ਹੁੰਦੀ ਸਬਜ਼ੀਆਂ ਸੁਬਜ਼ੀਆਂ ਹੋ ਗਈਆਂ, ਆਹ ਹੋ ਗਈਆਂ। ਦਵਾਣੇ ਖਾਇਆ ਕਰੋ ਮਿੱਤਰੋ, ਗਰਮੀ ਆ ਗਈ ਫੁੱਲ। ਪਪੀਤਾ, ਦਵਾਣਾ, ਫਰੂਟਸ ਜਿੰਨੇ ਖਾਦੇ ਜਾਂਦੇ ਖਾਓ, ਨਜ਼ਾਰੇ ਲਓ। ਲਿਆਓ ਵੀ, ਕੱਢੋ ਕੱਢੋ ਸਮਾਨ। ਆੜੂ ਆਪਣੇ ਬਹੁਤ ਲੱਗੇ ਯਾਰ ਕੀ ਹਨਾ, ਆੜੂ ਬਹੁਤ ਖਾਦਾ ਯਾਰ ਕੀ ਆਪਾਂ ਤਾਂ ਪਾਉ। ਆਪਾਂ ਨੂੰ ਫਰੂਟ ਬਹੁਤ ਖਾਦੇ, ਜਿਵੇਂ ਕਹਿ ਦਈਏ ਨਾ, ਫਰੂਟਸ ਬਹੁਤ ਖਾਦੇ ਆਪਾਂ ਤਾਂ।
ਜਿਹੜੇ ਮੰਡੀ ਵੇਚ ਜਾਂਦੇ,
ਹੈਂ, ਆੜੂ ਮੰਡੀ ਵੇਚ ਕੇ ਆਂਦੇ।
ਮੰਡੀ ਵਿੱਚ ਜਿਹੜੇ
ਲਓ ਜੀ, very good fruits for your health and very gorgeous and very beautiful weather. Wow, wow, very beautiful English. ਚੱਕ ਬਈ, ਚੱਕ ਬਈ, ਬਾਬਾ ਬੋਲ ਪਿਆ, ਚੱਕੋ ਬਈ। ਇੱਧਰ ਰੋਟੀਆਂ ਦੀ ਨੇਰੀਆਂ ਬੰਨੀ ਲਿਆਉਂਦੇ, ਰੋਟੀਆਂ ਤੇ ਰੋਟੀਆਂ ਲਈ ਜਾਂਦੀਆਂ, ਲੰਗਰ ਪਾੜੀ ਜਾਂਦੇ ਆ।
ਤੂੰ ਹਾਂ ਭਾੜੀਆਂ
ਆਪਾਂ ਫਰੂਟਸ ਤੁਹਾਨੂੰ ਪਤਾ ਮੰਮੀ ਫਿਰ ਜਿੱਦਾਂ ਕਹਿੰਦਾ ਫਰੂਟਸ, ਸੋ ਮੈਂ ਆਪਣਾ ਹੈਲਥ ਦਾ ਬਹੁਤ ਧਿਆਨ ਰੱਖਦਾ, ਤੁਹਾਨੂੰ ਪਤਾ ਵਾ ਜਿੱਦਾਂ ਕਿੱਦਾਂ
ਨਹੀਂ ਉਹ ਇੰਜ ਕਰ,
ਗੁੱਡ ਆ ਫਰੈਸ਼।
ਫਰਿੱਜ 'ਚ ਰੱਖ ਦਈਏ।
ਦਹੀਂ ਭੱਲੇ ਵੇਖ ਲਿਆਂਦੇ ਕਿਵੇਂ, ਲਿਫਾਫੇ ਕੱਢ ਕੇ ਰੱਖਦੇ ਸੰਨੇ, ਲਿਫਾਫੇ ਰੱਖੀਦਾ ਹੁੰਦਾ ਵਾ।
ਭਰਾਵਾ ਹਾਂ ਹੀ ਕਿਤੇ
ਕਿਵੇਂ ਦਹੀਂ ਭੱਲੇ ਖਾਂਦੇ, ਵੇਖ ਵੇਖ ਵੇਖ, ਆਓ ਆਓ ਆਓ, ਕਿਵੇਂ ਰੱਖੇ ਦਹੀਂ ਭੱਲੇ, ਸਿਆਣੇ ਬਹੁਤ ਏ।
ਬਰਫ ਨਾ ਜੰਮ ਜੇ,
ਹਾਂ, ਆ ਫੜ ਦਵਾਣਾ ਕੱਟ ਤੇ ਖਾਈਏ।
ਬਰਫ ਹੀ ਨਾ ਜੰਮ ਜੇ। ਉਹ ਕੱਟ ਨਹੀਂ, ਹਿੰਮਤ ਕਰ।
ਨਾ ਨਾ ਨਾ, ਇਹ ਕੰਮ ਤੁਹਾਡਾ ਬਈ।
ਆ ਫਰਿੱਜ 'ਚ ਰੱਖ ਦੇ ਤੈਨੂੰ।
ਦਵਾਣੇ ਦਾ ਖਰਬੂਜੇ ਲਿਆਂਦੇ ਮੇਰੇ, ਬਰਾਊਨ ਬ੍ਰੈਡ, ਵਾਓ।
ਹਾਂ,
ਆਪਣੇ ਤੁਹਾਨੂੰ ਪਤਾ ਸਮਾਨ ਆਪਣਾ ਆਹ ਹੁੰਦਾ, ਆਪਣਾ ਸਮਾਨ ਆ ਵਾ, ਬਾਕੀ ਉਹ ਸਮਾਨ ਬਟਰ ਸਕੋਚ ਵਾਲੇ ਇਹਨਾਂ ਦੇ ਆ, ਪਕੌੜੇ ਪਕੌੜੇ ਦਹੀਂ ਵਾਲੇ ਇਹਨਾਂ ਦੇ ਆ।
ਜਿਹੜਾ ਦੁੱਧ 'ਚ ਪਾ ਪਾ ਪੀਣਾ ਉਦੋਂ ਉਹ ਨਹੀਂ ਪੀਂਦਾ।
ਆਹ ਸਭ ਸਮਾਨ ਇਹਨਾਂ ਦਾ ਵਾ,
ਆ ਵੇਖ ਲੈ, ਪੰਨਿਆ ਹੀ ਪਿਆ, ਕੋਈ ਹਾਲ ਨਹੀਂ।
ਆਹ ਸਮਾਨ ਆਪਣਾ ਵਾ। ਫੁੱਲ ਖਾਣੇ ਮੈਂ ਡੱਬਾ ਖਾਲੀ ਹੋ ਗਿਆ, ਡੱਬੇ ਭਰਦਾ ਲਿਆ। ਪੀਨਟਸ ਖਾਣੇ ਚਾਹੀਦੇ ਕਹਿੰਦੇ।
ਇਹ ਰਹਿਣ ਦੇ ਉੱਥੇ, ਉੱਥੇ ਰੱਖ।
ਕਿਉਂ,
ਇਹ ਸਾਰੀਆਂ ਚੀਜ਼ਾਂ ਤੇਰੇ ਲਈ ਨਹੀਂ ਆਏ ਆ।
ਇਹ ਕੀ ਗੱਲ ਹੋਈ?
ਇਹ ਉਹੀ ਜਿਹੜੀ ਨਹੀਂ ਹੋਣੀ ਚਾਹੀਦੀ।
ਇਹ ਧੱਕਾ ਵੀਰ ਜੀ, ਧੱਕਾ ਧੱਕਾ ਨਾ ਕਰੋ, ਲੈ ਧੱਕਾ ਨਾ ਕਰੋ ਵੀਰ ਜੀ, ਧੱਕਾ।
ਆ ਰੱਖਾਂ
ਬ੍ਰੈਡ ਖਾਉ ਬਰਾਊਨ ਫਿਰ ਬਣਾ ਕੇ ਟੋਸਟਰ।
ਇਹ ਘਬਰਾਹਟ ਹੈ, ਇਹ ਘਬਰਾਹਟ ਹੋਵੇ ਨਾ ਤਾਂ
ਘਿਓ ਦੇਸੀ, ਹਾਂਜੀ, ਆਪਣਾ ਹੀਗਾ।
ਖੰਡ ਇੱਥੋਂ ਪਾਈ ਉਹਨਾਂ ਨੇ।
ਖੰਡ ਇੱਥੋਂ ਹੀ, ਹਾਂਜੀ, ਖੰਡ ਇੱਥੋਂ ਹੀ ਭਾਈ।
ਖੰਡ ਪਾਈ।
ਠੀਕ ਹੈ, ਖੰਡ ਇੱਥੋਂ ਹੀਗੀ। ਲਓ ਵੀ ਮਿੱਤਰੋ, ਕਹਿੰਦੇ ਬਿਸਕੁਟ ਗਏ ਬਣ ਤੇ ਅੰਕਲ ਸਿਰਾ ਕਰਾ ਲਾ। Thank you uncle ਬਹੁਤ ਬਹੁਤ।
ਕਹਿੰਦੇ ਖਾ ਖਾ ਕੇ ਵੇਖ ਫਿਰ।
ਖਾ ਕੇ ਵੇਖਾਂ, ਲੈ ਫਿਰ।
ਕਹੇਗਾ ਵੀ ਅੰਕਲ ਨੇ ਕੋਈ ਚੀਜ਼ ਬਣਾ ਕੇ ਦਿੱਤੀ।
ਸਿਰਾ ਪੂਰੀ ਓਕੇ ਰਿਪੋਰਟ, ਘੈਂਟ ਆ।
ਓਕੇ ਰਿਪੋਰਟ। ਮਹਾਰਾਜ ਜ਼ਿੰਦਗੀ ਰੱਖੇ ਸੱਚੇ ਪਾਤਸ਼ਾਹ। ਸਾਡੀ ਆਦਤ ਇਹ ਹੈ, ਕੋਲ ਕੋ ਬੈਠੋ ਨਾ ਬੈਠੇ ਪੁੱਤ, ਸਾਰੀ ਉਮਰ ਮੈਂ ਤੇਰੇ ਪਿੰਡ ਲੰਘਾਤੀ, ਇਹ ਇੱਜ਼ਤ ਪਿਆਰ ਖੱਟਿਆ ਬਸ।
ਹਾਂਜੀ। ਬਿਲਕੁਲ ਜੀ, ਐਂ ਹੀ ਆ, ਇਹੀ ਪਿਆਰ ਹੁੰਦਾ ਵਾ।
Thank you. ਬਸ ਬਸ ਬਸ।
ਪਰ ਨੂਰਪੁਰਾ ਨਾਲ ਤੁਹਾਡਾ ਜ਼ਿਆਦਾ ਪਿਆਰ ਆ।
ਜ਼ਿਆਦੇ ਹੱਦੋਂ ਵੱਧ,
ਹਾਂ, ਸਾਡੇ ਪਿੰਡ ਦਾ ਫਿਰ ਬਹੁਤ ਜ਼ਿਆਦਾ।
ਹੱਦੋਂ ਵੱਧ। ਚਲੋ।
ਲੈ ਵੀ ਚੱਕ, ਖਾ ਤੇ ਲੈ ਨਜ਼ਾਰੇ, ਕਰ ਚੱਕ ਵੀ ਬਿਸਕੁਟ। ਸਿਰਾ ਲਵਾ ਅੰਕਲ ਕਹਿੰਦਾ, ਮੈਂ ਕਿਹਾ ਪੂਰੇ ਗਹਿ ਕੱਟਵੇਂ ਅੰਕਲ ਨੇ ਬਿਸਕੁਟ ਬਣਾਏ ਆ। ਟੇਸਟ ਕਰਕੇ ਦੱਸ ਕਿਵੇਂ ਆ ਬਣੇ, ਵੇਖ ਕਿਵੇਂ।
ਬਹੁਤ ਸੋਹਣੇ, ਵਧੀਆ, ਬਹੁਤ ਵਧੀਆ।
ਹੈਂ? ਵਧੀਆ, ਓਕੇ ਆ।
ਓਕੇ। ਇਹਨਾਂ ਨੇ ਉਦੋਂ ਸਾੜ ਹੀ ਦਿੱਤੇ ਸੀ।
ਹੈਂ?
ਜਸ਼ਨ ਕੇ ਤਾਂ ਉਦੋਂ ਸਾੜ ਹੀ ਦਿੱਤੇ ਸੀ ਉਹਨੇ।
ਆਪਣੇ ਨੇ ਸਾਡੇ
ਉੱਤੇ ਤਾਂ ਨਹੀਂ ਸੜੇ, ਥੱਲੇ ਭਾਵੇਂ ਕੋਈ ਨਿਕਲਿਆ ਹੋਵੇ।
ਉੱਪਰ ਨਹੀਂ ਸਾਡੇ, ਥੱਲੇ ਕਿੱਥੋਂ ਨਿਕਲ ਆਉਣਗੇ? ਤੇ ਉੱਪਰ ਵਧੀਆ ਵਧੀਆ ਪਾਤੇ ਹੋਣ ਭਾਵੇਂ। ਲਓ ਮਿੱਤਰੋ, ਬਿਸਕੁਟ ਬਣ ਕੇ ਆ ਗਏ ਆ ਤੇ ਖਾਓ ਤੇ ਲਓ ਨਜ਼ਾਰੇ, ਪੀਓ ਚਾਵਾਂ ਦੇ ਨਾਲ। ਓਕੇ ਰਿਪੋਰਟ ਆ। ਚੈੱਕ ਕਰ ਟੇਸਟ, ਦੱਸ ਕਿਵੇਂ ਲੱਗੇ, ਕਿਵੇਂ ਆ?
ਵਧੀਆ, ਬਹੁਤ ਵਧੀਆ।
ਬਹੁਤ ਵਧੀਆ।
ਹੂੰ।
ਚੱਕੋ, ਲਓ ਨਜ਼ਾਰੇ, ਖਾਓ।